ਪੰਜਾਬ ਸਰਕਾਰ ਦੀ ਹਾਈ ਕੋਰਟ ਨੇ ਜੰਮ ਕੇ ਆ ਜਿਹੜੀ ਖਿਚਾਈ ਕੀਤੀ ਆ, ਤੇ ਖਿਚਾਈ ਕਿਉਂ ਕੀਤੀ ਹੈ? ਕਿਉਂਕਿ ਮਾਨਕ ਗੋਇਲ ਜੀ ਹੈ, ਉਹਨਾਂ ਨੇ ਇੱਕ ਆਰਟੀਆਈ ਪਾਈ ਸੀ, ਪਟੀਸ਼ਨ ਦਾਇਰ ਕੀਤੀ ਸੀ ਸਰਕਾਰ ਦੇ ਖਿਲਾਫ। ਤੇ ਹੁਣ ਜਿਹੜੀ ਹੈਗੀ ਆ ਖਿਚਾਈ ਕੀਤੀ ਹੈ ਹਾਈ ਕੋਰਟ ਨੇ ਪੰਜਾਬ ਸਰਕਾਰ ਦੀ, ਉਹ ਕਿਹੜੇ ਮੁੱਦੇ ਤੇ ਕੀਤੀ ਹੈ ਤੇ ਆਪਾਂ ਤੁਹਾਨੂੰ ਮਾਨਕ ਗੋਇਲ ਤੋਂ ਹੀ ਸੁਣਾਉਣੇ ਆ। ਸੁਣਿਓ ਉਹਨਾਂ ਦੀ ਗੱਲਬਾਤ ਤੇ ਆਪਣੇ ਵੀ ਕਮੈਂਟ ਜ਼ਰੂਰ ਕਰਕੇ ਦੱਸਿਓ। ਜੇਕਰ ਅਸੀਂ ਬੋਲਾਂਗੇ ਤਾਂ ਹੀ ਸਰਕਾਰਾਂ ਨੇ ਥੋੜਾ ਧਿਆਨ ਦੇਣਾ ਹੈ, ਤੇ ਨਹੀਂ ਤਾਂ ਤੁਹਾਨੂੰ ਪਤਾ ਹੀ ਹੈ ਅੱਜ ਕੱਲ੍ਹ ਸਰਕਾਰਾਂ ਦਾ, ਚਾਹੇ ਉਹ ਮੋਦੀ ਸਰਕਾਰ ਹੋਵੇ ਜਾਂ ਕੋਈ ਵੀ ਸਰਕਾਰ ਹੋਵੇ, ਸਾਰਿਆਂ ਦਾ ਹਾਲ ਇੱਕੋ ਹੀ ਹੈ। ਤੇ ਆਹ ਤੁਸੀਂ ਸੁਣਿਓ ਜ਼ਰੂਰ ਤੇ ਇਸ ਤੋਂ ਬਾਅਦ ਕਮੈਂਟ ਜ਼ਰੂਰ ਕਰਿਓ ਵੀ ਕੀ ਹਾਈ ਕੋਰਟ ਨੇ ਸਹੀ ਕੀਤਾ ਤੇ ਮਾਨਕ ਗੋਇਲ ਜੀ ਨੇ ਸਹੀ ਕੀਤਾ ਤੇ ਜਾਂ ਫਿਰ ਇੱਥੇ ਸਰਕਾਰ ਸਹੀ ਹੈ। ਦੇਖਿਓ।
ਉਹ ਪਟੀਸ਼ਨ ਇਹ ਪਿਛਲੇ ਪੰਜ- ਪਿਛਲੇ ਸਮੇਂ ਦੇ ਵਿੱਚ ਜਿਹੜੀ ਪੰਜਾਬ ਸਰਕਾਰ ਹੈ, ਉਹ ਰਾਜਨੀਤਿਕ ਰੈਲੀਆਂ ਕਰ ਰਹੀ ਹੈ ਅਹ, ਉਦਘਾਟਨਾਂ ਦੇ ਨਾਮ ਤੇ। ਇੱਕ ਰੈਲੀ ਰੱਖੀ ਜਾਂਦੀ ਹੈ ਬਹਾਨਾ ਬਣਾ ਕੇ ਇੱਕ ਹਲਕੇ ਦੇ ਵਿੱਚ, ਤੇ ਉੱਥੇ ਉੱਥੇ ਸਾਰੇ ਪੰਜਾਬ ਦੇ ਵਿੱਚੋਂ ਜਿਹੜੇ ਹੈਗੇ ਆ ਸਰਕਾਰੀ ਬੱਸਾਂ ਭੇਜ ਕੇ ਆਪਦੇ ਵਰਕਰ ਬੁਲਾਏ ਜਾਂਦੇ ਆ। ਉੱਥੇ ਸਾਰਾ ਸਰਕਾਰ ਦਾ ਜਿਹੜਾ ਅਮਲਾ ਇਕੱਠਾ ਹੁੰਦਾ, ਸਾਰੇ ਅਫਸਰ ਉੱਥੇ ਡਿਪਾਰਟਮੈਂਟ, ਵੱਖ-ਵੱਖ ਡਿਪਾਰਟਮੈਂਟਾਂ ਦੇ, ਫੂਡ ਸਪਲਾਈ ਦੇ ਹੋ ਗਏ, ਚਾਹੇ ਉਹ ਰੈਵਨਿਊ ਡਿਪਾਰਟਮੈਂਟ ਦੇ ਹੋ ਗਏ, ਚਾਹੇ ਉਹ ਐਜੂਕੇਸ਼ਨ ਡਿਪਾਰਟਮੈਂਟ ਦੇ ਹੋ ਗਏ, ਉਹ ਸਾਰੇ ਉੱਥੇ ਬੁਲਾ ਲਏ ਜਾਂਦੇ ਆ। ਬੱਸਾਂ ਸਾਰੇ ਪੰਜਾਬ ਦੀਆਂ ਬੁਲਾ ਲਈਆਂ ਜਾਂਦੀਆਂ ਨੇ। ਇਹ ਸਾਰਾ ਪੈਸਾ ਵੀ ਬਰਬਾਦ ਕੀਤਾ ਜਾਂਦਾ ਹੈ ਤੇ ਨਾਲੇ ਬੱਸਾਂ ਤੋਂ ਲੈ ਕੇ ਜਿਹੜੇ ਅਫਸਰ ਉੱਥੇ ਪਹੁੰਚਦੇ ਨੇ ਦੋ ਤਿੰਨ ਦਿਨ ਉਹ ਸਾਰਿਆਂ ਦੇ ਖਰਾਬ ਹੁੰਦੇ ਆ। ਬੱਸਾਂ ਇੱਕ ਦਿਨ ਪਹਿਲਾਂ ਇੰਗੇਜ ਹੋ ਜਾਂਦੀਆਂ ਨੇ, ਇੱਕ ਦਿਨ ਬਾਅਦ ਤੱਕ ਪਹੁੰਚਦੀਆਂ ਨਹੀਂ ਰੂਟਾਂ ਤੇ। ਦੋ ਦੋ ਤਿੰਨ ਤਿੰਨ ਦਿਨ ਜਿਹੜੇ ਹੈਗੇ ਅੱਡੇ ਖਾਲੀ ਰਹਿੰਦੇ ਨੇ ਤੇ ਦੋ ਦੋ ਤਿੰਨ ਤਿੰਨ ਦਿਨ ਜਿਹੜੇ ਹੈਗੇ ਆ ਦਫ਼ਤਰ ਖਾਲੀ ਰਹਿੰਦੇ ਨੇ, ਤੇ ਕਰੋੜਾਂ ਰੁਪਈਆ ਜਿਹੜਾ ਹੈਗਾ ਹੈ ਉਹ ਆਮ ਆਦਮੀ ਪਾਰਟੀ ਦੀ ਪੋਲੀਟੀਕਲ ਐਂਬੀਸ਼ਨ ਕਰਕੇ ਜਿਹੜਾ ਬਰਬਾਦ ਹੁੰਦਾ ਪਿਆ ਲੋਕਾਂ ਦਾ।
ਜੀ।
ਮੈਂ ਪਟੀਸ਼ਨ ਦੇ ਵਿੱਚ ਇਹੀ ਲਿਖਿਆ ਕਿ ਜਿਹੜੀ ਇਹ ਪੈਸੇ ਦੀ ਬਰਬਾਦੀ ਹੈ, ਇਹਦੇ ਬਾਰੇ ਜਿਹੜੀ ਜਵਾਬ ਤਲਬੀ ਹੋਵੇ, ਕਿੰਨਾ ਪੈਸਾ ਖਰਾਬ ਹੋਇਆ ਹੁਣ ਤੱਕ, ਜਿਹੜੀਆਂ ਇਹ ਕਰੀਬ ਨੌ ਰੈਲੀਆਂ ਕਰ ਚੁੱਕੇ ਆ ਵੱਖ-ਵੱਖ ਵਿਧਾਨ ਸਭਾ, ਲੋਕ ਸਭਾ ਹਲਕਿਆਂ ਦੇ ਵਿੱਚ, ਤੇ ਕਿੰਨਾ ਇਹਦੇ ਤੇ ਪੈਸਾ ਹੋਇਆ ਤੇ ਕਿ- ਕਿੰਨੇ ਆ ਜਿਹੜੇ ਡਿਊਟੀਆਂ ਲੱਗੀਆਂ ਗਈਆਂ, ਇਹ ਸਾਰੀ ਜਵਾਬ ਤਲਬੀ ਹੋਵੇ ਤੇ ਜਿਹੜਾ ਪੈਸਾ ਇਹ ਜਿਹੜਾ ਪੈਸਾ ਇਹ ਉਹ ਜਿਹੜਾ ਹੈਗਾ ਰਿਕਵਰ ਕੀਤਾ ਜਾਵੇ ਅਹ, ਸੱਤਾਧਾਰੀ ਪਾਰਟੀ ਤੋਂ, ਜਿਨ੍ਹਾਂ ਨੇ ਪੋਲੀਟੀਕਲ ਰੈਲੀਆਂ ਦੇ ਵਿੱਚ ਪੰਜਾਬ ਦਾ ਪੈਸਾ ਖਰਾਬ ਕੀਤਾ ਹੈਗਾ। ਤੇ ਨਾਲ ਹੀ ਮੈਂ ਇਹ ਮੰਗ ਕੀਤੀ ਹੈ ਕਿ ਇਹ ਜਿੰਨਾ ਵੀ ਕੁਝ ਹੈਗਾ ਬੰਦ ਹੋਵੇ ਤੇ ਤੇ ਕੋਈ ਪਾਲਿਸੀ ਬਣਾਈ ਜਾਵੇ ਕਿ ਜਿਹੜਾ ਪੰਜਾਬ ਦਾ ਪੈਸਾ ਹੈਗਾ ਤੇ ਲੋਕਾਂ ਦੀ ਜਿਹੜੀ ਖੱਜਲ ਖੁਆਰੀ ਹੈ ਬੰਦ ਹੋ ਸਕੇ, ਕਿ ਪੈਸਾ ਕਿੱਥੇ ਯੂਜ਼ ਹੋ ਸਕਦਾ ਹੈ, ਕਿਹੜੇ ਕਿਹੜੇ ਫੰਕਸ਼ਨ ਨੂੰ ਜਿਹੜਾ ਹੈਗਾ ਹੈ ਆਪਣਾ ਕਿਹਾ ਜਾ ਸਕਦਾ ਹੈ ਕਿ ਇਹ ਸਟੇਟ ਫੰਕਸ਼ਨ ਹੈ। ਇਸ ਤਰੀਕੇ ਦੇ ਨਾਲ ਤੁਸੀਂ ਕਿਸੇ ਵੀ ਰੈਲੀ ਨੂੰ ਇਦਾਂ ਕਹਿ ਕੇ ਸਾਰਾ ਪੈਸਾ ਨਹੀਂ ਵਰਤ ਸਕਦੇ।
ਬਿਲਕੁਲ।
ਹਾਂਜੀ।
ਜੀ, ਤੇ ਫਿਰ ਇਹਦੇ ਤੇ ਹਾਈ ਕੋਰਟ
ਹੁਣ ਤੁਸੀਂ ਇਹ ਦੇਖ ਸਕਦੇ ਹੋ ਦੋਸਤੋ ਕਿ ਅਹ, ਜਿਹੜੀਆਂ ਇਹ ਸਰਕਾਰਾਂ, ਦੇਖੋ ਕਿਸੇ ਨਾ ਕਿਸੇ ਨੂੰ ਤਾਂ ਬੋਲਣਾ ਪੈਣਾ ਹੈ। ਤੇ ਜੇ ਅਸੀਂ ਬੋਲਾਂਗੇ ਹਰ ਇੱਕ ਮੁੱਦੇ ਤੇ, ਜਿ- ਜਿੱਥੇ ਕੋਈ ਵੀ ਗਲਤ ਕਰਦਾ, ਜਿੱਥੇ ਸਹੀ ਕਰਦਾ, ਆਪਾਂ ਤੋਂ ਸਹੀ ਨੂੰ ਸਹੀ ਕਹੀਏ, ਤੇ ਜਿੱਥੇ ਕੋਈ ਕੰਮ ਗਲਤ ਹੋ ਰਿਹਾ, ਕਿਉਂਕਿ ਇਹ ਪੈਸਾ ਅਹ, ਪੰਜਾਬ ਦਾ ਬਰਬਾਦ ਹੋ ਰਿਹਾ, ਪੰਜਾਬ ਦੇ ਲੋਕਾਂ ਦਾ ਪੈਸਾ ਹੈ, ਪੰਜਾਬ ਦੇ ਲੋਕਾਂ ਦੇ ਟੈਕਸ ਦਾ ਪੈਸਾ ਹੈ, ਤੇ ਇਸ ਕਰਕੇ ਸਾਡੇ ਹੋਰ ਹੀ ਕੰਮ ਬਥੇਰੇ ਕਰਨ ਵਾਲੇ ਆ।
ਇਸ ਕਰਕੇ ਨਹੀਂ ਤੁਸੀਂ ਇਹਨੂੰ ਤੁਹਾਨੂੰ ਜਵਾਬ ਦੇਣਾ ਪੈਣਾ। ਉਹਨਾਂ ਨੇ ਇਹਨਾਂ ਨੂੰ ਕਿਹਾ ਵੀ ਨੋਟਿਸ ਕੀਤਾ ਹੈ ਕਿ ਤੁਸੀਂ ਇਹਨੂੰ ਅਹ, ਜਿਹੜਾ ਜਵਾਬ ਦਿਓ ਇਹਦਾ, ਤੇ ਇਹ ਬਕਾਇਦਾ ਜਿਹੜਾ ਤੁਸੀਂ ਐਫੀਡੇਵਿਟ ਦਾਖਲ ਕਰੋ, ਇਸ ਨੂੰ ਜਵਾਬ ਦੇਣਾ ਪੈਣਾ, ਇਸ ਤਰੀਕੇ ਦੇ ਨਾਲ ਤੁਸੀਂ ਨਹੀਂ ਬਚ ਸਕਦੇ ਇਸ ਤੋਂ।
ਯਾਨੀ ਕਿ ਤੁਹਾਡੀ ਪਟੀਸ਼ਨ।
ਇਹ ਹੁਣ ਤੁਸੀਂ ਦੇਖ ਸਕਦੇ ਹੋ ਕਿ ਇਵੇਂ ਜਿਵੇਂ ਦੋਸਤੋ, ਮੈਂ ਤਾਂ ਇਹੀ ਕਹਿਣਾ ਚਾਹਣਾ ਕਿ ਕੋਈ ਵੀ ਜਿਹੜਾ ਕੰਮ ਗਲਤ ਹੁੰਦਾ ਹੈ, ਅਸੀਂ ਉਹਦਾ ਵਿਰੋਧ ਕਰੀਏ। ਜੇ ਵਿਰੋਧ ਕਰਾਂਗੇ ਤਾਂ ਹੀ ਇਹਨਾਂ ਨੂੰ ਜਿਹੜਾ ਹੈਗਾ ਪਤਾ ਲੱਗਣਾ, ਤੇ ਨਹੀਂ ਤਾਂ ਇਹ ਸਰਕਾਰਾਂ ਇਦਾਂ ਹੀ, ਕਿਉਂਕਿ ਜੇ ਇਹ ਸਹੀ ਕੰਮ ਕਰਨਗੇ ਤਾਂ ਮੈਨੂੰ ਨਹੀਂ ਲੱਗਦਾ ਕਿ ਉਸ ਕੰਮ ਦੇ ਵਿੱਚ ਜਿਹੜਾ ਹੈਗਾ ਇਹਨਾਂ ਨੂੰ ਇੰਨੀ ਐਡ ਦੀ ਜ਼ਰੂਰਤ ਆ, ਇੰਨੀਆਂ ਰੈਲੀਆਂ ਦੀ ਜ਼ਰੂਰਤ ਆ, ਕਿਉਂਕਿ ਭਗਵੰਤ ਮਾਨ ਖੁਦ ਪਹਿਲਾਂ ਅਕਾਲੀ ਕਾਂਗਰਸੀਆਂ ਨੂੰ ਇਸੇ ਮੁੱਦੇ ਤੇ ਘੇਰਦੇ ਹੁੰਦੇ ਸੀ, ਤੇ ਅੱਜ ਜੇ ਉਹੀ ਕੰਮ ਖੁਦ ਕਰ ਰਹੇ ਆ ਤੇ ਫਿਰ ਉਹਨਾਂ 'ਚ ਤੇ ਇਹਨਾਂ 'ਚ ਤਾਂ ਫਰਕ ਕੋਈ ਨਹੀਂ। ਇਸ ਕਰਕੇ ਇਹੀ ਹੈ ਵੀ ਜਿੱਥੇ ਇਹਨਾਂ ਦਾ ਸਹੀ ਕੰਮ ਹੁੰਦਾ ਤਾਂ ਮੈਂ ਇਹੀ ਕਹਿਣਾ ਕਿ ਆਪਾਂ ਸਹੀ ਨੂੰ ਸਹੀ, ਗਲਤ ਨੂੰ ਗਲਤ ਕਹੀਏ। ਜਿਵੇਂ ਆਪਾਂ ਕਹਿ ਦਿੰਦੇ ਆ ਵੀ ਜੇ ਮੈਂ ਕਈ ਵਾਰੀ ਗੱਲ ਕਰਦਾ ਹੁੰਦਾ ਕਿ ਅਹ, ਸਰਸੇ ਵਾਲਾ ਸਾਧ ਸੀ ਜਿਹੜਾ, ਉਹਨੇ ਦੇਖੋ ਦਰਖਤ ਲਵਾਏ, ਚੰਗਾ ਕੰਮ ਕੀਤਾ, ਲੋਕਾਂ ਦੇ ਨਸ਼ੇ ਛਡਾਏ, ਚੰਗਾ ਕੰਮ ਕੀਤਾ, ਜੇ ਕਿਸੇ ਗਰੀਬ ਕੁੜੀਆਂ ਦੇ ਅਹ, ਵਿਆਹ ਕੀਤੇ, ਚੰਗਾ ਕੰਮ ਕੀਤਾ, ਗਰੀਬਾਂ ਦੇ ਕਿਸੇ ਨੂੰ ਮਤਲਬ ਅਹ, ਮਕਾਨ ਬਣਾ ਕੇ ਦੇਤੇ, ਚੰਗਾ ਕੰਮ ਕੀਤਾ, ਤਾਂ ਫਿਰ ਕੀ ਅਸੀਂ ਉਹਨੂੰ ਜਿਹੜਾ ਉਹਨੇ ਮਤਲਬ ਅਹ, ਸਾਡੀਆਂ ਬੱਚੀਆਂ ਦੇ ਨਾਲ ਕੋਈ ਗਲਤ ਕੰਮ ਕੀਤਾ, ਤਾਂ ਕੀ ਫਿਰ ਅਸੀਂ ਉਹਦੀ ਇਜਾਜ਼ਤ ਦੇ ਦਈਏ? ਤਾਂ ਐਵੇਂ ਜਿਵੇਂ ਦੇਖੋ ਜੇ ਬਾਨਵੇਂ ਐਮਐਲਏ ਆਮ ਆਦਮੀ ਪਾਰਟੀ ਨੂੰ ਫੇਰ ਹੀ ਆਏ ਆ ਜੇ ਵੱਧ ਤੋਂ ਵੱਧ ਵੋਟਾਂ ਸਾਡੇ ਲੋਕਾਂ ਨੇ ਪਾਈਆਂ, ਤੇ ਜੇ ਵੋਟਾਂ ਪਾਈਆਂ ਤਾਂ ਅਸੀਂ ਅੰਧ ਭਗਤ ਬਣ ਕੇ ਨਾ ਉੱਥੇ ਬੈਠੇ ਰਹੀਏ। ਜਿੱਥੇ ਕੋਈ ਗਲਤ ਕੰਮ ਹੁੰਦਾ ਅਸੀਂ ਬੋਲੀਏ, ਤੇ ਜੇ ਬੋਲਾਂਗੇ ਬਈ ਫੇਰ ਹੀ ਹੈ ਉਹੀ ਸਰਸੇ ਵਾਲੇ ਵਾਂਗੂ, ਫਿਰ ਅਸੀਂ ਜੇ ਉਹਨੇ ਸੌ ਮਤਲਬ ਨੜਿਨਵੇਂ ਕੰਮ ਜਾਂ ਪਚਾਨਵੇਂ ਕੰਮ ਚੰਗੇ ਕੀਤੇ ਆ ਤਾਂ ਫਿਰ ਅਸੀਂ ਇੱਕ ਕੰਮ ਉਹਨੂੰ ਗਲਤ ਕਰਨ ਦੀ ਇਜਾਜ਼ਤ ਦੇ ਦਈਏ। ਤੇ ਤੁਸੀਂ ਇਹਦੇ ਤੇ ਵੀ ਜ਼ਰੂਰ ਕਮੈਂਟ ਕਰਿਓ, ਕਿਉਂਕਿ ਅਸੀਂ ਮੈਂ ਤਾਂ ਕਿਸੇ ਨੂੰ ਮਤਲਬ ਗਲਤ ਕੁਝ ਕਰਨ ਦੀ ਨਹੀਂ ਆਪਾਂ ਕਹਿ ਸਕਦੇ, ਉੱਥੇ ਆਪਾਂ ਨੂੰ ਬੋਲਣਾ ਸਾਡਾ ਫਰਜ਼ ਬਣਦਾ। ਤੇ ਤੁਸੀਂ ਵੀ ਕੀ ਤੁਹਾਨੂੰ ਕੀ ਇਹ ਚੰਗਾ ਲੱਗਿਆ, ਬੁਰਾ ਲੱਗਿਆ, ਜਾਂ ਹਾਈ ਕੋਰਟ ਨੇ ਸਹੀ ਕੀਤਾ, ਗਲਤ ਕੀਤਾ, ਪੰਜਾਬ ਸਰਕਾਰ ਨੇ ਸਹੀ ਕੀਤਾ, ਗਲਤ ਕੀਤਾ, ਜ਼ਰੂਰ ਕਮੈਂਟ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।